ਇੱਕ ਕਿਸਾਨ ਵੀਰੋ, ਤੁਸੀਂ ਨਾ ਆਪਾਂ ਵੀਡੀਓ ਦੇ ਵਿੱਚ ਵੇਖਿਆ ਹੀ ਹੋਣਾ ਤੇ ਤੁਸੀਂ ਵੀ ਕਈ ਡਾਕਟਰ ਵੀਰਾਂ ਤੋਂ ਸੁਣਿਆ ਹੋਣਾ ਕਿ ਜਿਸ ਦਿਨ ਬੱਦਲਵਾਈ ਹੋਵੇ ਉਸ ਦਿਨ ਬੂਰ ਨਹੀਂ ਪੈਂਦਾ ਦਾਣੇ ਨੂੰ, ਹਨਾ, ਜਾਂ ਮੌਸਮ ਖਰਾਬ ਹੋਵੇ, ਬਾਰਿਸ਼ ਦਾ ਮੌਸਮ ਹੋਵੇ ਤੇ ਸਪੋਰਾ ਜਿਹੜੇ ਬੰਦ ਰਹਿੰਦੇ ਆ। ਪਰ ਦੋਸਤੋ, ਆਹ ਉੱਪਰ ਤੁਸੀਂ ਦੇਖ ਸਕਦੇ ਆ ਬੱਦਲਵਾਈ ਆ ਤੇ ਕਣੀਆਂ ਵੀ ਡਿੱਗ ਰਹੀਆਂ, ਤੁਹਾਨੂੰ ਆਪੇ ਦਿਖਦੀਆਂ ਹੋਣਗੀਆਂ ਵਿੱਚ, ਠੀਕ ਹੈ ਨਾ। ਤੇ ਪਰ ਜਿਹੜਾ ਹੈਗਾ ਬੂਰ ਆ ਉਹ ਦਾਣਿਆਂ ਨੂੰ ਸਾਰਿਆਂ ਨੂੰ ਤਕਰੀਬਨ ਲਗਭਗ ਪਿਆ ਹੋਇਆ। ਆਹ ਦੇਖੋ, ਸਪੋਰ ਖੁੱਲੇ ਆ ਜੀ ਤੇ ਬੂਰ ਆ ਜਿਹੜਾ ਉਹ ਆਪਣਾ ਕੰਮ ਕਰ ਰਿਹਾ, ਦੇਖੋ ਇੱਧਰ। ਤੇ ਜੇ ਇਸ ਹਿਸਾਬ ਦੇ ਨਾਲ ਤਾਂ ਜੀ ਕਿਸਾਨ ਵੀਰੋ, ਜੇਕਰ ਮੌਸਮ ਖਰਾਬ ਹੋਵੇ ਤੇ ਕਈ ਦੇ ਕਈ ਦਿਨਾਂ ਜਿਹੜੀ ਝੜੀ ਲੱਗੀ ਰਹਿੰਦੀ ਆ ਇਹਨਾਂ ਦਿਨਾਂ ਦੇ ਵਿੱਚ ਆ ਕੇ, ਤੇ ਫਿਰ ਤਾਂ ਫੂਕ ਹੀ ਬਣੇ ਦਾਣੇ ਦੇ ਵਿੱਚ, ਦੁੱਧਾ ਭਰੇ ਨਾ, ਹਨਾ। ਤੇ ਪਰ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਦੁੱਧ ਦਾ ਦਾਣਿਆਂ ਨੂੰ ਸਾਰਿਆਂ ਨੂੰ ਪਿਆ ਹੋਇਆ, ਤੁਸੀਂ ਸਾਫ ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ। ਤੇ ਪਰ ਆਪਣੇ ਹਿਸਾਬ ਦੇ ਨਾਲ ਤਾਂ ਜੀ ਇਹੀ ਆ ਕਿ ਮੌਸਮ ਜਿਹੋ ਜਿਹਾ ਮਰਜ਼ੀ ਹੋਵੇ, ਪਰ ਜਿਹੜਾ ਹੈਗਾ ਦਾਣੇ ਦੇ ਵਿੱਚ ਦੁੱਧ ਭਰਨ ਦਾ ਕੰਮ ਆ ਜਿਹੜਾ ਉਹ ਤਕਰੀਬਨ ਚੱਲਦਾ ਹੀ ਰਹਿੰਦਾ ਜੀ। ਇੱਕ ਮਿੱਤਰੋ, ਆਪਣਾ ਹੋਰ ਵੀ ਐਤਕੀ ਤਜਰਬਾ ਕਰ ਰਹੇ ਹਾਂ ਤੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਕੀ ਰਿਜ਼ਲਟ ਨਿਕਲਦਾ। ਉਹ ਇਹ ਆ ਕਿ ਜਿਵੇਂ ਆ ਦੇਖ ਸਕਦੇ ਆ ਬਈ, ਵਾਹਣ ਇਸ ਟਾਈਮ ਹੈਗਾ ਸੁੱਕਾ, ਹਨਾ। ਤੇ ਆਪਾਂ ਇੱਕ ਵੀਡੀਓ ਦੇ ਵਿੱਚ ਕਈਆਂ ਦੇ ਵਿੱਚ ਵੇਖਦੇ ਆ ਵੀ ਜਿਹੜੇ ਡਾਕਟਰ ਵੀਰ ਉਹ ਕਹਿੰਦੇ ਆ ਕਿ ਜਿੰਨਾ ਚਿਰ ਮੁੰਜਰ ਝੁਕਦੀ ਨਹੀਂ ਜਾਂ ਬੂਰ ਪਿਆ ਰਹਿੰਦਾ ਜਿੰਨਾ ਚਿਰ ਦਾਣੇ ਨੂੰ, ਉਨਾ ਚਿਰ 2-2 ਇੰਚ ਆ ਜਿਹੜਾ ਪਾਣੀ ਉਹ ਭਰ ਕੇ ਰੱਖਣਾ ਚਾਹੀਦਾ। ਤੇ ਕਿਉਂਕਿ ਆਪਣੇ ਫਾਦਰ ਸਾਹਿਬ ਹੁਣੀ ਵੀ ਸਾਰਿਆਂ ਦੇ ਪਹਿਲਾਂ ਖੇਤੀ ਕਰਦੇ ਰਹੇ ਆ, ਪਿਤਾ ਪੁਰਖੀ ਆਪਣਾ ਕਿੱਤਾ ਹੈ, ਹਨਾ। ਤੇ ਉਹਨਾਂ ਤੋਂ ਵੀ ਆਪਾਂ ਪੁੱਛਦੇ ਆ ਤੇ ਉਹ ਕਹਿੰਦੇ ਵੀ ਇਹ ਜੀ ਤਾਂ ਕੋਈ ਗੱਲ ਨਹੀਂ ਹੈਗੀ, ਜਦੋਂ ਪਾਣੀ ਝੋਨਾ ਪੀਂਦਾ ਹੁੰਦਾ ਉਹ ਉਦੋਂ ਪੀਂਦਾ ਹੁੰਦਾ ਜਦੋਂ ਮੁੰਜਰ ਨਿਕਲ ਰਹੀ ਹੁੰਦੀ ਆ। ਇਹ ਆਪਾਂ ਨੂੰ ਵੀ ਪਤਾ ਹੀ ਆ ਵੀ ਝੋਨਾ ਉਦੋਂ ਆਪਾਂ ਪਾਣੀ ਲਾਉਣੇ ਆ ਤੇ ਅਗਲੇ ਦਿਨ ਜਿਹੜਾ ਵਾਹਣ ਚੋਂ ਪਾਣੀ ਜੀਰ ਜਾਂਦਾ, ਪਰ ਜਦੋਂ ਸਾਰੀ ਮੁੰਜਰ ਬਾਹਰ ਆ ਜਾਂਦੀ ਉਦੋਂ ਝੋਨਾ ਪਾਣੀ ਪੀਣਾ ਘਟਾ ਜਾਂਦਾ। ਤੇ ਉਸੇ ਤਰ੍ਹਾਂ ਹੀ ਆਪਾਂ ਉਹ ਦੋ ਪਾਣੀ ਉਦੋਂ ਭਰਵੇਂ ਜ਼ਰੂਰ ਲਾਏ ਆ। ਉਸ ਤੋਂ ਬਾਅਦ ਆਪਾਂ ਹੁਣ ਜੀ ਜਦੋਂ ਪਾਣੀ ਜੀਰ ਜਾਂਦਾ ਉਦੋਂ 2-3 ਦਿਨਾਂ ਬਾਅਦ ਪਾਣੀ ਲਾਉਣੇ ਆ। ਸਿਰਫ ਵਾਹਣ ਦੇ ਵਿੱਚ ਗੈਲੀ ਰੱਖੀ ਹੋਈ ਆ। ਤੇ ਇੱਕ ਜ਼ਰੂਰ ਆਪਾਂ ਗੱਲ ਨੋਟ ਕਰੀ ਸੀਗੀ ਕਿਸਾਨ ਵੀਰੋ ਕਿ ਜਦੋਂ ਆਪਾਂ ਪਾਣੀ ਭਰ ਕੇ ਰੱਖਦੇ ਆ ਨਾ, 2 ਸਾਲ ਪਹਿਲਾਂ ਵੀਡੀਓ ਦੇਖ ਕੇ ਆਪਾਂ ਇਸੇ ਤਰ੍ਹਾਂ ਹੀ 2 ਇੰਚ ਪਾਣੀ ਭਰ ਕੇ ਰੱਖਿਆ ਸੀਗਾ ਵਾਹਣ ਦੇ ਵਿੱਚ। ਤੇ ਉਹਦੇ ਨਾਲ ਕੀ ਹੁੰਦਾ ਜੀ, ਜਿਹੜੇ ਬੂਟਿਆਂ ਦੀਆਂ ਜੜ੍ਹਾਂ ਜਿਹੜੀਆਂ ਉਹ ਕਮਜ਼ੋਰੀਆਂ ਹੋ ਜਾਂਦੀਆਂ ਪਾਣੀ ਲੱਗ ਲੱਗ ਕੇ, ਨਾਲ ਤਾਂ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ ਤੇ ਜਿਹੜੀ ਹੈਗਾ ਮੰਨ ਲਓ ਬੂਟਾ ਉਹ ਮੁੰਜਰ ਦੇ ਭਾਰ ਦੇ ਨਾਲ ਥੱਲੇ ਨੂੰ ਦਬ ਜਾਂਦਾ, ਬਿਲਕੁਲ ਡਿੱਗ ਪੈਂਦੇ ਕਈ ਬੂਟੇ ਦਾ, ਹਨਾ। ਤੇ ਉਹ ਵੀ ਪ੍ਰੋਬਲਮ ਆਉਂਦੀ ਆ ਫਿਰ ਜ਼ਿਆਦਾ ਭਰ ਕੇ ਪਾਣੀ ਰੱਖਣ ਦੇ ਨਾਲ। ਤੇ ਬਾਕੀ ਕਈ ਤਰ੍ਹਾਂ ਦੀਆਂ ਫੰਗਸਾਂ ਵੀ ਆ ਜਾਂਦੀਆਂ, ਜੜ੍ਹਾਂ ਕਮਜ਼ੋਰੀਆਂ ਹੋ ਜਾਂਦੀਆਂ ਤੇ ਤੇਲੇ ਦਾ ਅਟੈਕ ਤਾਂ ਵੱਧ ਆਉਂਦਾ ਹੀ ਆਉਂਦਾ ਜਿੱਥੇ ਪਾਣੀ ਵੱਧ ਪੈਂਦਾ ਰਹਿੰਦਾ, ਹਨਾ। ਤੇ ਉਹ ਵੀ ਆਪਾਂ ਐਤਕੀ ਵੇਖਾਂਗੇ ਵੀ ਝਾੜ ਦੇ ਉੱਤੇ ਕੋਈ ਅਸਰ ਪੈਂਦਾ ਇਸ ਤਰੀਕੇ ਨਾਲ ਪਾਣੀ ਲਾਉਣ ਦੇ ਨਾਲ ਕਿ ਨਹੀਂ ਪੈਂਦਾ। ਤੇ ਆਪਾਂ ਐਤਕੀ ਇਹੀ ਵੇਖਿਆ ਕਿ ਜਿਹੜਾ ਪਾਣੀ ਆ ਜਿਹੜਾ ਭਰ ਕੇ ਨਹੀਂ ਰੱਖਿਆ ਹੈਗਾ, ਜਦੋਂ ਪਾਣੀ ਜੀਰ ਜਾਂਦਾ ਉਦੋਂ ਦੂਜੇ ਤੀਜੇ ਦਿਨ ਪਾਣੀ ਆ ਜਿਹੜਾ ਉਹ ਲਾਉਂਦੇ ਰਹੇ ਆ। ਤੇ ਬਾਕੀ ਵੈਰਾਈਟੀ ਦੱਸੋ ਕਿਸਾਨ ਵੀਰੋ, 126 ਕਿਹਨੇ ਕਿਹਨੇ ਪਹਿਲਾਂ ਲਾਈ ਆ ਕਦੇ ਤੇ ਕਿਵੇਂ ਝਾੜ ਆ ਇਹਦਾ, ਕਿਉਂਕਿ ਆਪਾਂ ਨੂੰ ਤਾਂ ਐਤਕੀ ਦੂਜਾ ਸਾਲ ਹੀ ਆ ਜੀ। ਓਕੇ ਜੀ, ਧੰਨਵਾਦ।